ਬਈ ਇਹ ਜਿਹੜੀ ਮਹਾਰਾਜ ਦੀ ਬੇਅਦਬੀ ਹੋਈ ਹੈ, ਬਈ ਉਸ ਦਿਨ ਪ੍ਰੋਗਰਾਮ ਸੀਗਾ ਪਿੰਡ 'ਚ ਪ੍ਰਚਾਰਕ ਦਾ, ਮਾਝੀ ਦਾ, ਤੇ ਉਹ ਪ੍ਰਚਾਰਕ ਦੇ ਵਿੱਚ ਉਹਦਾ ਪ੍ਰਚਾਰ ਸੁਣ ਕੇ ਤੇ ਸਾਡੇ ਜਿਹੜੇ ਚੇਲੇ ਸੀ ਉਹਨਾਂ ਦੇ, ਉਹਨਾਂ ਨੇ ਏਕੇ ਲਾਹ ਕੇ ਤੋੜਤੇ। ਉਹ ਜਦ ਗੱਲ Honeypreet ਤੇ ਬਾਬੇ ਕੋਲੇ ਗਈ, ਉਹ ਕਹਿੰਦੇ ਵੀ ਇਹਨਾਂ ਨੇ ਸਾਡੇ ਬਾਬੇ ਦੀ ਬੇਅਦਬੀ ਕੀਤੀ ਹੈ, ਤੁਸੀਂ ਇਹਨਾਂ ਦੇ ਬਾਬੇ ਦੀ ਬੇਅਦਬੀ ਕਰੋ। ਹੁਣ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਆ ਗਈਆਂ ਹੈ, ਕਿਉਂਕਿ ਜਿਹੜਾ ਉਹਨਾਂ ਦਾ ਹੁਣ ਸੱਚੇ ਸੌਦੇ ਵਾਲਿਆਂ ਦਾ ਹੈ, ਉਹਨਾਂ ਸਾਰੀ ਗੱਲ ਦੱਸਤੀ ਹੈ ਵੀ ਉਹ ਏਕੇ ਲਾਹੇ ਸੀ ਤਾਂ Honeypreet ਨੇ ਗੁੱਸੇ ਵਿੱਚ ਆ ਕੇ ਤੇ ਬਾਬੇ ਨੇ ਕਿਹਾ ਵੀ ਜੇ ਇਹਨਾਂ ਨੇ ਤੁਹਾਡੇ ਬਾਬੇ ਦੀ ਬੇਅਦਬੀ ਕੀਤੀ ਹੈ, ਤੁਸੀਂ ਵੀ ਉਹਨਾਂ ਦੇ ਬਾਬੇ ਦੀ ਬੇਅਦਬੀ ਕਰੋ। ਇਹ ਤਾਂ ਸਰਕਾਰਾਂ, ਮਤਲਬ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਸਾਰਾ ਕੁਝ ਹੀ ਕਰ ਦੂੰਗਾ, ਮੈਂ 2 ਦਿਨਾਂ 'ਚ ਹੀ ਕਰ ਦੂੰਗਾ, ਮੈਂ ਦੋਸ਼ੀਆਂ ਨੂੰ ਫੜ ਲੂੰਗਾ, ਭਗਵੰਤ ਮਾਨ ਦੇ ਵਿੱਚ ਇੰਨੀ ਹਿੰਮਤ ਵੀ ਨਹੀਂ ਹੈ ਬਈ ਉਹ ਜਿਹੜੇ ਕੇਸ ਹੈ ਬੇਅਦਬੀ ਦਾ, ਉਹਦੀ ਪ੍ਰੋਸੀਡਿੰਗ ਅੱਗੇ ਲਿਜਾ ਸਕੇ। ਉਹਦੇ 'ਚ ਦਮ ਨਹੀਂ ਹੈ ਕਿ ਉਹ Honeypreet ਤੇ ਸਰਸੇ ਸੌਦੇ ਦੇ ਖਿਲਾਫ ਕਹਿ ਦੇਵੇ ਵੀ ਇਹਨਾਂ ਨੂੰ ਅਰੈਸਟ ਕਰੋ, ਇਹਨਾਂ ਤੇ ਕਾਰਵਾਈ ਪਾਓ। ਨਹੀਂ ਹੈ, ਇਹ ਸਿਰਫ ਗੱਲਾਂ ਕਰਨ ਵਾਲਾ ਹੈ, ਕਿਉਂਕਿ ਉਹਨੇ ਗਵਾਹੀ ਦੇ ਦਿੱਤੀ ਹੈ ਨਾ ਸਾਰਾ ਕੁਝ। ਕੀ ਨਾਮ ਹੈ ਉਹਦਾ?
ਇਹ ਮੌੜਾਂ ਦੇ ਵਿੱਚ ਬੰਬ ਬਲਾਸਟ ਹੋਇਆ ਜੀ।
ਪ੍ਰਦੀਪ ਕਲੇਰ ਨੇ, ਉਹਨੇ ਪ੍ਰਦੀਪ ਨੇ ਕਹਿਤਾ, ਕਲੇਰ ਨੇ ਜੀ, ਬਈ ਇਹ ਸਾਡੇ ਤੋਂ Honeypreet ਤੇ ਬਾਬਾ ਜੀ ਨੇ ਕਰਾਇਆ ਹੈ, ਗਵਾਹੀ ਦੇ ਦਿੱਤੀ ਹੈ, ਪਰ ਸਰਕਾਰ ਨੇ ਹਿੰਮਤ ਨਹੀਂ ਹੈ ਉਹਨੂੰ ਫੜਨ ਦੀ। ਹਾਂਜੀ।
ਪ੍ਰਦੀਪ ਕਲੇਰ ਦਾ ਸਰਕਾਰੀ ਗਵਾਹ।
ਹਾਂ, ਉਹੀ ਹੈ ਜੀ, ਉਹਨੇ ਕਹਿਤਾ ਤਾਂ, ਉਹਨੇ ਕਹਿ ਤਾਂ ਦਿੱਤਾ ਵੀ ਮੇਰੀ ਜਿੰਨੇ ਵੀ ਮੇਰੇ ਤੋਂ ਬਈ ਇਹ ਜਿਹੜੀ ਮਹਾਰਾਜ ਦੀ ਬੇਅਦਬੀ ਹੋਈ ਹੈ, ਬਈ ਉਸ ਦਿਨ ਪ੍ਰੋਗਰਾਮ ਸੀਗਾ ਪਿੰਡ 'ਚ ਪ੍ਰਚਾਰਕ ਦਾ, ਮਾਝੀ ਦਾ, ਤੇ ਉਹ ਪ੍ਰਚਾਰਕ ਦੇ ਵਿੱਚ ਉਹਦਾ ਪ੍ਰਚਾਰ ਸੁਣ ਕੇ ਤੇ ਸਾਡੇ ਜਿਹੜੇ ਚੇਲੇ ਸੀ ਉਹਨਾਂ ਦੇ, ਉਹਨਾਂ ਨੇ ਏਕੇ ਲਾਹ ਕੇ ਤੋੜਤੇ। ਉਹ ਜਦ ਗੱਲ Honeypreet ਤੇ ਬਾਬੇ ਕੋਲੇ ਗਈ, ਉਹ ਕਹਿੰਦੇ ਵੀ ਇਹਨਾਂ ਨੇ ਸਾਡੇ ਬਾਬੇ ਦੀ ਬੇਅਦਬੀ ਕੀਤੀ ਹੈ, ਤੁਸੀਂ ਇਹਨਾਂ ਦੇ ਬਾਬੇ ਦੀ ਬੇਅਦਬੀ ਕਰੋ।
ਤੁਸੀਂ ਗੱਲ ਡੇਰਾਵਾਦ ਦੀ ਕੀਤੀ ਹੈ ਜੀ, ਉਹਨਾਂ ਨੂੰ ਪਰੋਲ ਤੇ ਪਰੋਲ ਮਿਲੀ ਜਾ ਰਹੀ ਹੈ। ਕੀ ਤੁਹਾਡੇ ਨਾਲ ਜਿਹੜੇ ਬਜ਼ੁਰਗ ਬੈਠੇ, ਇਹਨਾਂ ਦਾ ਬੱਚਾ ਬਾਹਰ ਆਊਗਾ, ਨਹੀਂ ਆਊ?
ਜੀ, ਆਹੀ ਤਾਂ ਫਿਰ ਹੋਰ ਕੀ ਹੈ ਵੀ ਡਬਲ ਸਟੈਂਡਰਡ ਹੈ। ਆਹੀ ਤਾਂ ਗੱਲ ਕਰਦੇ ਆ ਨਾ ਬਈ, ਮਤਲਬ ਇਹ ਡੈਮੋਕ੍ਰੇਸੀ ਥੋੜੀ ਹੈ, ਪਾਰਸ਼ੈਲਿਟੀ ਹੈ। ਡਬਲ ਸਟੈਂਡਰਡ ਹੋ ਗਿਆ ਨਾ, ਉਹਦੇ ਵਾਸਤੇ ਕਾਨੂੰਨ ਹੋਰ ਹੈ ਤੇ ਅੰਮ੍ਰਿਤਪਾਲ ਵਾਸਤੇ ਕਾਨੂੰਨ ਹੋਰ ਹੈ। ਉਹਨੂੰ ਕਿੰਨੀ ਵਾਰੀ ਪਰੋਲ ਦੇਤੀ? 15 ਵਾਰੀ ਦੇਤੀ, ਮੈਂ ਕਹਿੰਦਾ ਪਤਾ ਹੀ ਨਹੀਂ, ਗਿਣਤੀ ਵੀ ਨਹੀਂ ਹੈ ਕਿੰਨੀ ਵਾਰੀ ਦੇਤੀ। ਇਸ ਤੇ ਜਿਹਦੇ ਕੋਲੋਂ ਕੁਝ ਨਹੀਂ ਬਰਾਮਦ ਹੋਇਆ, ਕੁਝ ਵੀ ਨਹੀਂ ਬਰਾਮਦ ਹੋਇਆ, ਕੋਈ ਬੰਦੂਕ ਨਹੀਂ ਬਰਾਮਦ ਹੋਈ, ਈਵਨ ਕੋਈ ਗੋਲੀ ਵੀ ਨਹੀਂ ਬਰਾਮਦ ਹੋਈ, ਉਸ ਤੇ NSA ਲਾਤੀ। ਕਹਿੰਦੇ ਇਸ ਬੰਦੇ ਤੋਂ ਸਮਾਜ ਨੂੰ ਖਤਰਾ ਹੈ। ਜਿਹੜੇ ਸਮਾਜ ਤੋਂ ਖਤਰਾ ਕਹਿੰਦੇ ਆ, ਉਹ ਸਮਾਜ ਨੇ ਤਾਂ 2 ਲੱਖ ਵੋਟ ਨਾਲ ਜਿਤਾਤਾ। ਜਿਹੜੇ ਸਮਾਜ ਲਈ ਉਹ ਖਤਰਾ ਹੈ ਸਰਕਾਰ ਕਹਿੰਦੀ ਹੈ, ਉਸ ਸਮਾਜ ਨੇ ਤਾਂ 2 ਲੱਖ ਵੋਟ ਨਾਲ ਜਿਤਾਤਾ। ਉਹਦੀ ਮੌਜੂਦਗੀ ਦੇ ਵਿੱਚ ਤਾਂ ਲੋਕ ਆਪਣੇ ਆਪ ਨੂੰ ਸੇਫ ਫੀਲ ਕਰਦੇ ਆ। ਇਹ ਸਰਕਾਰਾਂ ਦੀਆਂ ਗਿਣਤੀਆਂ ਮਿਣਤੀਆਂ ਹੀ ਗਲਤ ਹੈ ਨਾ, ਇਹ ਪਾਰਸ਼ੈਲਿਟੀ ਕਰਦੇ ਆ ਉਹਨਾਂ ਨਾਲ।